ਇਹ ਤੁਸੀਂ ਦੇਖ ਸਕਦੇ ਹੋ, ਨਹਿਰ ਜਿਹੜੀ ਦੋਰਾਹੇ ਤੋਂ ਜੋੜੇ ਪੁਲਾਂ ਵੱਲ ਨੂੰ ਜਾਂਦੀ ਆ, ਬਿਲਕੁਲ ਖਾਲੀ ਚੱਲਦੀ ਆ। ਇੱਕ ਪਾਸੇ ਹੜ੍ਹ ਆਏ ਪਏ ਨੇ ਤੇ ਜੇ ਹੜ੍ਹਾਂ ਵਾਲਾ ਪਾਣੀ ਇੱਧਰ ਨੂੰ ਛੱਡ ਦਿੱਤਾ ਜਾਵੇ, ਇਹ ਬਿਲਕੁਲ ਖਾਲੀ ਚੱਲ ਰਹੀ ਆ। ਇਹ ਹੜ੍ਹਾਂ ਨੂੰ ਰੋਕਣ ਲਈ ਇਹੋ ਜਿਹੀਆਂ ਵਾਧੂ ਨਹਿਰਾਂ ਵੀ ਬਣਾਈਆਂ ਜਾ ਸਕਦੀਆਂ ਨੇ, ਜਿਹੜਾ ਜਦੋਂ ਹੜ੍ਹਾਂ ਦਾ ਪਾਣੀ ਵਾਧੂ ਆਉਂਦਾ, ਇਹ ਨਹਿਰਾਂ 'ਚ ਛੱਡਿਆ ਜਾਇਆ ਕਰੇ। ਇਹ ਦੇਖੋ, ਬਿਲਕੁਲ ਖਾਲੀ ਥੱਲੇ ਲੱਗੀ ਪਈ ਆ। ਇਹ ਕਿਉਂ ਥੱਲੇ ਲੱਗੀ ਪਈ ਆ? ਇਹ ਕਿਹੜੀਆਂ ਚਾਲਾਂ ਨੇ? ਕੀ ਹੋ ਰਿਹਾ ਏ? ਪਾਣੀ ਇਹਦੇ ਵਿੱਚ ਕਿਉਂ ਨਹੀਂ ਛੱਡਿਆ ਜਾ ਰਿਹਾ? ਇਹਦੇ ਵਿੱਚ ਪਾਣੀ ਛੱਡਿਆ ਜਾਵੇ ਤਾਂ ਕਿ ਜਿਹੜੇ ਹੜ੍ਹਾਂ ਨਾਲ ਲੋਕ ਮਰ ਰਹੇ ਨੇ, ਉਹ ਨਾ ਮਰਨ। ਹੜ੍ਹਾਂ ਵਾਲਾ ਪਾਣੀ ਇਹਨਾਂ ਦੇ ਵਿੱਚ ਛੱਡਿਆ ਜਾਵੇ ਜੀ, ਤੇ ਇਹੋ ਜਿਹੀਆਂ ਨਹਿਰਾਂ ਹੋਰ ਹੜ੍ਹਾਂ ਤੋਂ ਬਚਾਉਣ ਲਈ ਦਰਿਆਵਾਂ ਦੇ ਨਾਲ ਨਾਲ ਹੋਰ ਬਣਾ ਲਈਆਂ ਜਾਣ। ਤੇ ਇਹ ਨਹਿਰ ਦਰਿਆ ਦੋਰਾਹੇ ਤੋਂ ਜੋੜੇ ਪੁਲਾਂ ਵੱਲ ਨੂੰ ਜਾਂਦੀ ਹੈ। ਅੱਜ ਤਰੀਕ ਹੈਗੀ ਚਾਰ ਨੌ ਦੋ ਹਜ਼ਾਰ ਪੱਚੀ ਤਰੀਕ ਆ। ਇਹ ਕਈ ਦਿਨਾਂ ਤੋਂ ਖਾਲੀ ਚੱਲ ਰਹੀ ਹੈ ਨਹਿਰ। ਉਹ ਦਰਿਆਵਾਂ ਵਿੱਚ ਹੜ੍ਹ ਆਏ ਪਏ ਨੇ, ਲੋਕ ਡੁੱਬੇ ਪਏ ਨੇ, ਲੋਕਾਂ ਦੇ ਘਰਾਂ ਦੇ ਵਿੱਚ ਨੌ ਦਸ ਦਸ ਫੁੱਟ ਪਾਣੀ ਵੜਿਆ ਪਿਆ। ਤੇ ਇਹਦੇ ਵੱਲ ਵੀ ਧਿਆਨ ਦੇ ਕੇ ਇਹਨਾਂ ਨਹਿਰਾਂ ਵਿੱਚ ਪਾਣੀ ਛੱਡਿਆ ਜਾਵੇ ਤਾਂ ਕਿ ਦਰਿਆਵਾਂ ਤੋਂ ਹੜ੍ਹਾਂ ਤੋਂ ਬਚਾਅ ਕੀਤਾ ਜਾ ਸਕੇ।